ਥਾਣਾ ਤ੍ਰਿਪੜੀ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ!
ਜਿਹੜੀ ਮੇਰੀ ਕੰਪਲੇਂਟ ਸੀ, ਉਹ ਲਗਭਗ 1 ਮਹੀਨਾ ਹੋ ਗਿਆ, ਬਟ ਜਿਹੜੇ ਥਾਣਾ ਤ੍ਰਿਪੜੀ ਹੈ, ਐਸਐਚਓ ਸਾਹਿਬ ਨੇ, ਏਐਸਆਈ ਕੁਲਦੀਪ ਸਿੰਘ ਜੀ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ। ਥੋੜੀ ਨਾਰਾਜ਼ਗੀ ਸੀ ਵੀ ਮੇਰਾ ਜਿਹੜਾ ਸਾਰਾ ਡਾਟਾ ਚਲਾ ਗਿਆ। ਮੈਂ ਸਰ ਇੱਥੇ ਆਈ, ਮੈਂਨੇ ਕੰਪਲੇਂਟ ਦਿੱਤੀ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਸਰ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਪੈਸੇ ਲਈ ਨਹੀਂ ਆਈ, ਵੀ ਜਿਹੜੀ ਉਹਨਾਂ ਨੇ ਹਰਾਸਮੈਂਟ ਕੀਤੀ ਹੈ, ਵੀ ਕੱਲ ਕੋ ਕਿਸੇ ਹੋਰ ਨਾਲ ਉਹ ਨਾ ਕਰਨ, ਤਭੀ ਬਸ ਮੈਂਨੇ ਕਿਹਾ ਵੀ ਸਿੰਪਲੀ ਚਲੋ ਇਹ ਮਾਫੀ ਮੰਗ ਲੈਣ ਸਰ।
ਥਾਣਾ ਤ੍ਰਿਪੜੀ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ! ਕੁਲਦੀਪ ਐਸਆਈ ਮੁਰਦਾਬਾਦ! ਕੁਲਦੀਪ ਐਸਆਈ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਕੁਲਦੀਪ ਐਸਆਈ ਮੁਰਦਾਬਾਦ! ਕੁਲਦੀਪ ਐਸਆਈ ਮੁਰਦਾਬਾਦ! ਕੁਲਦੀਪ ਐਸਆਈ ਮੁਰਦਾਬਾਦ! ਪੰਜਾਬ ਪੁਲਿਸ ਹਾਏ ਹਾਏ! ਥਾਣਾ ਤ੍ਰਿਪੜੀ ਹਾਏ ਹਾਏ! ਥਾਣਾ ਤ੍ਰਿਪੜੀ ਮੁਰਦਾਬਾਦ!
ਅੱਜ ਦੂਜਾ ਦਿਨ ਹੈ ਜੀ, ਮੈਨੂੰ ਇਨਸਾਫ ਨਹੀਂ ਮਿਲਿਆ। ਜਿਹੜੀ ਮੇਰੀ ਕੰਪਲੇਂਟ ਸੀ, ਉਹ ਲਗਭਗ 1 ਮਹੀਨਾ ਹੋ ਗਿਆ, ਬਟ ਜਿਹੜੇ ਥਾਣਾ ਤ੍ਰਿਪੜੀ ਹੈ, ਐਸਐਚਓ ਸਾਹਿਬ ਨੇ, ਏਐਸਆਈ ਕੁਲਦੀਪ ਸਿੰਘ ਜੀ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ। ਮਜਬੂਰ ਹੋ ਕੇ ਅੱਜ ਇੰਨੀ ਧੁੱਪ ਦੇ ਵਿੱਚ ਅਸੀਂ ਇੱਥੇ। ਬਸ ਸਰ, ਮਾਮਲਾ था जी, मेरा एक मोबाइल का मामला था जी। मोबाइल शॉप वाले ने बिना मेरी कंसेंट के, बिना मेरी परमिशन के ਮੇਰਾ ਫੋਨ ਕੋਈ ਚੀਜ਼ ਡਾਊਨਲੋਡ ਕਰ ਦੀ, ਜਿਹਦੇ ਨਾਲ ਮੇਰਾ ਫੋਨ ਖਰਾਬ ਹੋ ਗਿਆ। ਕੋਈ ਐਡੀ ਵੱਡੀ ਗੱਲ ਨਹੀਂ ਸੀਗੀ ਸਰ, ਬਟ ਮੈਨੂੰ ਇਹ ਗੁੱਸਾ ਸੀਗਾ ਕਿ ਮੇਰਾ ਸਾਰਾ ਡਾਟਾ, ਸਾਰਾ ਕੁਝ ਵੀ ਫੋਨ ਖਰਾਬ ਹੋ ਗਿਆ। ਕੰਪਨੀ ਕਹਿੰਦੀ ਵੀ ਹੁਣ ਫਾਰਮੈਟ ਹੋਏਗਾ, ਉਸ ਤੋਂ ਬਾਅਦ ਉਹ ਠੀਕ ਹੋਏ ਨਾ ਹੋਏ, ਕੁਝ ਪਤਾ ਨਹੀਂ ਜੀ। ਸਰ ਮੈਂ ਜੀ, ਹਾਂਜੀ ਸਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਮੇਰੇ ਉੱਤੇ ਚਾਰ ਹਲਕਿਆਂ ਦੀ ਜ਼ਿੰਮੇਵਾਰੀ ਹੈ। ਸੋ ਸਰ, ਉਹਦੇ ਵਿੱਚ ਡਾਟੇ ਦੇ ਵਿੱਚ ਬਹੁਤ ਸੀ ਸਾਡੀ ਜ਼ਰੂਰੀ ਪਿਕਸ, ਕੋਈ ਲਿਸਟਾਂ ਸਰ, ਬਹੁਤ ਕੁਝ ਸੀਗਾ ਤੇ ਕਾਫੀ ਕੰਟੈਕਟਸ ਹੁੰਦੇ ਆ ਸਰ ਫੋਨ ਕੇ ਅੰਦਰ ਵੀ, ਜਿਹੜੀ ਕਈ ਨਹੀਂ ਵੀ ਆ ਸਕਦੇ ਸਰ, ਕਈ ਫੋਨ ਦੇ ਅੰਦਰ ਹੁੰਦੇ ਆ ਸਟੋਰ। ਤਾਂ ਕਰਕੇ ਸਰ ਮੈਨੂੰ ਇਹੀ ਚੀਜ਼ ਦਾ ਥੋੜੀ ਨਾਰਾਜ਼ਗੀ ਸੀ ਵੀ ਮੇਰਾ ਜਿਹੜਾ ਸਾਰਾ ਡਾਟਾ ਚਲਾ ਗਿਆ। ਮੈਂ ਸਰ ਇੱਥੇ ਆਈ, ਮੈਂਨੇ ਕੰਪਲੇਂਟ ਦਿੱਤੀ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਸਰ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਪੈਸੇ ਲਈ ਨਹੀਂ ਆਈ, ਵੀ ਜਿਹੜੀ ਉਹਨਾਂ ਨੇ ਹਰਾਸਮੈਂਟ ਕੀਤੀ ਹੈ, ਵੀ ਕੱਲ ਕੋ ਕਿਸੇ ਹੋਰ ਨਾਲ ਉਹ ਨਾ ਕਰਨ, ਤਭੀ ਬਸ ਮੈਂਨੇ ਕਿਹਾ ਵੀ ਸਿੰਪਲੀ ਚਲੋ ਇਹ ਮਾਫੀ ਮੰਗ ਲੈਣ। ਸਰ, ਉਹਨਾਂ ਨੇ ਮਾਫੀ ਵੀ ਨਹੀਂ ਮੰਗੀ। ਉਹ ਮੋਬਾਈਲ ਵਾਲਾ ਬਲਕਿ ਤਿੰਨ ਬੰਦੇ ਲੈ ਕੇ ਆਇਆ, ਉਹ ਮੇਰੇ ਨਾਲ ਮਿਸਬਿਹੇਵ ਕਰਨ ਲੱਗਿਆ ਥਾਣੇ ਦੇ ਵਿੱਚ। ਬਟ ਏਐਸਆਈ ਕੁਲਦੀਪ ਸਰ ਨੇ ਉਹਨੂੰ ਰੋਕਿਆ ਨਹੀਂ ਵੀ ਇੱਕ ਇਕੱਲੀ ਲੇਡੀ ਸਿੰਪਲੀ ਅਕੇਲੇ ਆਏ ਹੈ ਵੀ ਕੋਈ ਕੰਪਲੇਂਟ ਕਰਨ, ਵੀ ਤੁਸੀਂ ਮਿਸਬਿਹੇਵ ਕਰ ਰਹੇ ਹੋ। ਤਾਂ ਸਰ ਫਿਰ ਇਹ ਗੱਲ ਬੜ੍ਹੀ ਗਈ। ਮੈਂ ਕਿਹਾ, ਸਰ, ਜੇ ਇਹਨਾਂ ਨੇ ਮਾਫੀ ਨਹੀਂ ਮੰਗ ਰਹੀ, ਤੁਸੀਂ ਵਿਦ ਰਿਸਪੈਕਟ ਇਹਨਾਂ ਨੂੰ 2-3 ਦਿਨ ਬਿਠਾਓ, 2-3 ਘੰਟੇ ਵਿਦ ਰਿਸਪੈਕਟ ਬਿਠਾਓ, ਤਾਂ ਜੋ ਇਹ ਕਿਸੇ ਹੋਰ ਨਾਲ ਕੋਈ ਏਦਾਂ ਫੋਨ ਦਾ ਕੋਈ ਹੋਰ ਕਿਸ ਮਿਸਯੂਜ਼ ਨਾ ਕਰ ਸਕਣ, ਖਿਲਵਾੜ ਨਾ ਕਰ ਸਕਣ।
ਲੱਗਦਾ ਜੀ ਤੁਹਾਡੇ ਮੋਬਾਈਲ ਨਾਲ ਮਿਸਯੂਜ਼ ਹੋਇਆ?
ਸਰ ਦੇਖੋ ਜੀ, ਹੁਣ ਪੂਰਾ ਦਿਨ ਇੱਕ ਦਿਨ ਉਹਨਾਂ ਕੋਲ ਮੋਬਾਈਲ ਰਿਹਾ ਹੈ। ਕੋਈ ਥਾਣੇ ਵਾਲਿਆਂ ਨੇ, ਮੈਂਨੇ ਕਿਹਾ ਲਿਖਵਾ ਕੇ ਦੇ ਦਿਓ ਵੀ ਜੇ ਇਸ ਦਿਨ ਉਹਨਾਂ ਕੋਲ ਪੂਰਾ ਦਿਨ ਮੋਬਾਈਲ ਰਿਹਾ, ਕੱਲ ਕੋ ਕੋਈ ਵੀ, ਅਸੀਂ ਇੱਕ ਪਬਲਿਕ ਫਿਗਰ ਹਾਂ, ਕੋਈ ਮਿਸਯੂਜ਼ ਹੋਇਆ ਹੋਏ ਵੀ ਕੋਈ ਵੀ ਕੋਈ ਕਾਰਵਾਈ ਤੁਸੀਂ ਕਰ ਸਕੋ।
ਮੈਮ।